नमस्कार, आप देख रहे हो Pathankot Media। बता दें कि पठानकोट के चक्की पुल के पास हिमाचल से आ रही ट्रैक्टर ट्रॉलियों को माइनिंग अधिकारी की ओर से रोका गया और एंट्री फीस के लिए 1000 रुपये जमा करने की बात कही गई, जिससे नाराज ट्रॉली चालकों ने रोष जताते हुए बताया कि उनकी ओर से ट्रैक्टर ट्रॉलियों में रेत बजरी भरकर लाई जा रही है, जिनका पक्का बिल उनके पास है, पर पंजाब में एंट्री करते ही प्रशासन अधिकारी की ओर से 1000 रुपया एंट्री फीस मांगी जा रही है, जो सरासर गलत है। उन्होंने आरोप लगाया कि जब उनको रोका गया तो लगभग 40 के करीब ट्रैक्टर ट्रॉलियां थी, जिसको प्रशासन अधिकारी ने सड़क के बीचों बीच रोक लिया, जिसके बाद ट्रैक्टर ट्रॉली चालकों की ओर से उनसे अपील की गई कि इन गाड़ियों को साइड पर लगाने दिया जाए, पर अधिकारी की ओर से फटकार लगाई गई और अधिकारी ने उनको कहा कि अगर ट्रैक्टर ट्रॉली को साइड पर किया तो उनको 1,10,000 रुपए का जुर्माना किया जाएगा, जिससे नाराज ट्रैक्टर ट्रॉली चालकों ने रोष जताया और मांग की गई कि इस एंट्री फीस को बंद किया जाए, क्योंकि उनकी ओर से पक्का बिल लेकर ही रेत बजरी को लाया जा रहा है और सरकार की ओर से कहा गया था कि जनता को 5 रुपए फुट रेता और बजरी दी जाएगी, पर अगर ऐसे ही 1000 रुपया इन ट्रालियों पर लगाया गया तो इसका बोझ उन पर और लोगों पर भी देखने को मिलेगा। वहीं प्रशासन अधिकारी ने कहा है कि सरकार की नोटिफिकेशन पर ही यह पर्ची काटी जा रही है और सबको सरकार की ओर से दिए गए आदेशों का पालन करना चाहिए। बने रहो हमारे साथ और देखते रहो Pathankot Media।
ਦੇਖੋ ਜੀ, ਸਰਕਾਰ ਟਰੈਕਟਰਾਂ ਵਾਲਿਆਂ ਨਾਲ, ਦਿਹਾੜੀਦਾਰ ਬੰਦਿਆਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਇਹ 900 ਰੁਪਏ ਦਾ ਬਿੱਲ ਹਰ ਟਰੈਕਟਰ ਵਾਲਾ ਲੈ ਕੇ ਆਣ ਡਿਆ। ਇਸ ਦੇ ਬਾਵਜੂਦ ਵੀ ਮਾਈਨਿੰਗ ਡਿਪਾਰਟਮੈਂਟ ਵਾਲੇ ਕਹਿੰਦੇ ਨੇ ਕਿ 1000 ਰੁਪਏ ਦੀ ਪਰਚੀ ਕਟਾਓ। ਜਾਂ ਤੇ ਸਰਕਾਰ ਇਹ ਬਿੱਲ ਬੰਦ ਕਰੇ ਜਾਂ ਆਪਣੀ ਪਰਚੀ ਬੰਦ ਕਰੇ।
ਇਹ ਪਹਿਲਾਂ ਵੀ ਕੋਈ ਪਰਚੀ ਤੇ ਕੱਟੀ ਜਾਂਦੀ?
ਨਹੀਂ ਜੀ, ਇਹਨਾਂ ਨੇ ਬਿਨਾਂ ਦੱਸਿਆ ਹੀ ਅੱਜ ਸਵੇਰੇ 5 ਵਜੇ ਦੇ ਸਾਰੇ ਟਰੈਕਟਰਾਂ ਵਾਲੇ ਭਰਾ ਇੱਥੇ ਇਹਨਾਂ ਨੇ ਧੱਕੇ ਨਾਲ ਰੋਕੇ ਦੇ ਨੇ, ਅੱਗੇ ਨਹੀਂ ਜਾਣ ਦੇਂਦੇ। ਕਹਿੰਦੇ 1000 ਰੁਪਏ ਦੀ ਪਰਚੀ ਕਟਾਓ, ਜੇ ਨਹੀਂ ਪਰਚੀ ਕਟਾਓਗੇ ਤਾਂ ਤੁਹਾਡਾ 1,05,000 ਰੁਪਏ ਦਾ ਚਲਾਨ ਕੀਤਾ ਜਾਏਗਾ।
ਕੀ ਕੋਈ ਨੋਟੀਫਿਕੇਸ਼ਨ ਪਹਿਲਾਂ ਕੋਈ ਜਾਰੀ?
ਕੋਈ ਨੋਟੀਫਿਕੇਸ਼ਨ ਨਹੀਂ ਜੀ।
ਨਹੀਂ। ਇੱਥੇ
ਟਰੈਕਟਰਾਂ ਨੂੰ ਕੱਲਾ ਰੋਕਿਆ ਜਾ ਰਿਹਾ ਜਾਂ ਹੋਰ ਗੱਡੀਆਂ ਨੂੰ ਵੀ?
ਬਿਲਕੁਲ, ਟਰੈਕਟਰਾਂ ਨੂੰ।
ਇਹਨਾਂ ਨੇ ਗੱਡੀਆਂ ਵਾਲਿਆਂ ਨੂੰ ਵੀ ਲਾਇਆ, ਪਰਚੀ ਲਾਈ ਆ, ਪਰ ਗੱਡੀਆਂ ਇੱਥੇ ਰੋਕ ਨਹੀਂ ਰਹੇ।
ਤੇ ਕੀ ਮੰਗ ਕੀ ਕਰਦੇ ਹੋ?
ਜਾਂ ਮੰਗ ਸਾਡੀ ਇਹੋ ਹੀ ਹੈ ਜੀ, ਜਾਂ ਤੇ ਇਹ ਬਿੱਲ ਦਾ 900 ਰੁਪਏ ਬਿੱਲ ਦਾ ਬੰਦ ਕੀਤਾ ਜਾਏ ਤੇ ਜਾਂ ਇਹ ਪਰਚੀ ਬੰਦ ਕੀਤੀ ਜਾਏ।
ਬਿੱਲ ਪੱਕੇ ਨੇ, ਜੀਐਸਟੀ ਵਾਲੇ ਬਿੱਲ?
ਹਾਂਜੀ, ਪੱਕੇ ਬਿੱਲ ਹੈ ਜੀ, ਇਹ ਸਰਕਾਰੀ ਬਿੱਲ ਹੈ। 3 ਸਾਲ ਹੋ ਗਏ ਜੀ ਇਹ ਬਿੱਲ ਕਟਾਉਂਦਿਆਂ।
ਕਿੱਥੋਂ ਲੈ ਕੇ ਆ ਰਹੇ ਹੋ ਇਹ?
ਇਹ ਡਮਟਾਲ ਤੋਂ ਲੈ ਕੇ ਆਏ ਜੀ।
ਅੱਜ ਸਾਡੇ ਨਾਲ ਇਹ ਧੱਕਾ ਕਰਦੇ ਪਏ ਨੇ। ਸਾਡੀਆਂ ਇੱਥੇ 50 ਟਰਾਲੀਆਂ ਨੇ ਡੱਕੀਆਂ ਹੋਈਆਂ ਨੇ। ਸਾਨੂੰ ਇਹ ਕਹਿੰਦੇ ਕਿ ਜੇ ਮਾਈਨਿੰਗ ਡਿਪਾਰਟਮੈਂਟ ਦਾ ਕੰਡਾ ਟੱਪਿਆ, 1,05,000 ਰੁਪਇਆ ਤੁਹਾਡਾ ਚਲਾਨ ਕਰਾਂਗੇ। ਮੈਂ ਕਿਹਾ ਅਸੀਂ ਬਿੱਲ ਲੈ ਕੇ ਆਏ ਆ, ਸਾਡਾ ਚਲਾਨ ਕਾਹਦਾ ਬਣਦਾ? ਸਾਨੂੰ ਘੱਟੋ ਘੱਟ ਦੱਸੋ ਤਾਂ ਸਹੀ ਵੀ ਤੁਹਾਡੀ 1000 ਰੁਪਏ ਦੀ ਪਰਚੀ ਲੈਣੀ ਹੈ। ਹੁਣ ਇੱਥੇ ਪੁਲਿਸ ਵਾਲੇ ਆ ਗਏ, ਜਾਮ ਲੱਗ ਗਿਆ ਜ਼ਿਆਦਾ। ਆਪਾਂ ਰਸਤੇ ਦੇ ਵਿੱਚ ਕੋਈ ਟਰਾਲੀ ਨਹੀਂ ਲਾਈ, ਤੁਸੀਂ ਚੈੱਕ ਕਰ ਸਕਦੇ ਹੋ, ਸਾਈਡ ਤੇ ਲੱਗੀਆਂ ਨੇ। ਪੁਲਿਸ ਵਾਲੇ ਆਏ ਨੇ, ਕਹਿੰਦੇ ਤੁਹਾਡਾ ਚਲਾਨ ਕਰ ਦੇਣਾ, ਇਹ ਕਰ ਦੇਣਾ। ਜੇ ਪੁਲਿਸ ਵਾਲੇ ਡਿਪਾਰਟਮੈਂਟ, ਮਾਈਨਿੰਗ ਡਿਪਾਰਟਮੈਂਟ, ਇਹਨਾਂ ਨੇ ਸਾਨੂੰ ਤੰਗ ਕਰ ਮਾਰਿਆ। ਹੁਣ ਦੱਸੋ ਆਪਾਂ ਕੀ ਕਰੀਏ? 500 ਰੁਪਏ ਸਾਨੂੰ ਫੇਰੇ ਦਾ ਬਚਦਾ ਸਿਰਫ, ਕਿੱਦਾਂ ਕਰੀਏ?
ਇਹ ਬਿੱਲ ਨੇ ਕਦੋਂ ਤੋਂ ਚੱਲ ਰਹੇ ਨੇ?
ਇਹ 3 ਸਾਲ ਹੋ ਗਏ ਨੇ। ਬਿੱਲ ਆਪਾਂ ਲੈ ਕੇ ਆਉਂਦੇ ਹਾਂ ਪ੍ਰੋਪਰ। ਜਦੋਂ ਇੱਕ ਟਰਾਲੀ ਭਰ ਕੇ ਆਈਦਾ, ਇਹਨਾਂ ਨੂੰ ਬਿੱਲ ਦਿਖਾਈਦਾ, ਥੱਲੇ ਚੈੱਕ ਕਰਾ ਕੇ ਫੇਰ ਅਸੀਂ ਮਾਲ ਅੱਗੇ ਸੁੱਟਣ ਜਾਂਦੇ ਆ। ਫੇਰ ਜਦੋਂ ਦੂਜੀ ਟਰਾਲੀ ਜਾਣੀ ਹੈ, ਫੇਰ ਨਵਾਂ ਬਿੱਲ ਲੈ ਕੇ ਆਈਦਾ।
ਪਰਚੀ ਦੀ ਗੱਲ ਕੋਈ ਅੱਜ ਹੀ ਸ਼ੁਰੂ ਹੋਈ ਹੈ?
ਇਹਨਾਂ ਨੇ ਅੱਜ ਸਾਨੂੰ ਮੌਕੇ ਤੇ ਦੱਸਿਆ।
ਕੋਈ ਪਹਿਲਾਂ ਨੋਟੀਫਿਕੇਸ਼ਨ ਹੈ?
ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਆਹੀ ਕਰਨੇ ਆ, ਸਾਨੂੰ ਐਕਸੀਅਨ ਸਾਹਿਬ ਥੋੜਾ ਟਾਈਮ ਦੇਵੇ, ਇੱਕ ਮਹੀਨੇ ਦਾ ਟਾਈਮ ਦੇਵੇ ਸਾਨੂੰ।
ਬਿੱਲ ਹੀ ਲੈਣਾ।
ਇੱਕ ਮਹੀਨਾ ਟਾਈਮ ਦੇਵੇ, ਨਾਲੇ ਅਸੀਂ ਇਹ ਬਿੱਲ ਤੇ ਹੀ ਲੰਘਣਾ। ਦੋਵਾਂ 'ਚੋਂ ਇੱਕ ਚੀਜ਼ ਬੰਦ ਕਰ ਦੇਣ, ਜਾਂ ਇਹ ਬੰਦ ਕਰ ਦੇਣ ਜਾਂ ਉਹ ਪਰਚੀ ਲਾ ਲੈਣ, ਜਾਂ ਪਰਚੀ ਲਾ ਲੈਣ, ਇਹਨੂੰ ਬੰਦ ਕਰ ਦੇਣ, ਦੋਨਾਂ 'ਚ ਇੱਕ ਚੀਜ਼ ਲਾ ਲੈਣ। ਅਸੀਂ ਬੇਨਤੀ ਕਰਦੇ ਹਾਂ।
ਸਾਹਿਲ, ਜੂਨੀਅਰ ਇੰਜੀਨੀਅਰ।
ਤੇ ਜਿਹੜੀਆਂ ਟਰਾਲੀਆਂ ਰੋਕੀਆਂ ਜਾ ਰਹੀਆਂ, ਇਹਨਾਂ ਵੱਲੋਂ ਰੋਸ ਕੀਤਾ ਜਾ ਰਿਹਾ ਕਿ ਅੱਜ ਹੀ ਜਿਹੜੇ 1000 ਰੁਪਏ ਦੀ ਪਰਚੀ ਕਰਕੇ ਇਹਨਾਂ ਨੂੰ ਰੋਕਿਆ ਜਾ ਰਿਹਾ, ਕੀ ਮਾਮਲਾ ਹੈ?
ਮਾਮਲਾ ਇਹ ਹੈ ਵੀ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਇਹ ਜਿਹੜੀਆਂ ਟਰਾਲੀਆਂ ਆਉਣਗੀਆਂ ਨਾ ਅਦਰ ਸਟੇਟ ਤੋਂ, ਹਿਮਾਚਲ ਤੋਂ ਜਾਂ ਜੰਮੂ ਤੋਂ, ਉਹਨਾਂ ਕੋਲੋਂ 1000 ਰੁਪਇਆ ਪਰ ਟਰਾਲੀ ਲਿਆ ਜਾਏਗਾ। ਇਹ ਇਹਨਾਂ ਦੀ ਨਵੀਂ ਨੋਟੀਫਿਕੇਸ਼ਨ ਆਈ ਹੈ ਤੇ ਇਹ ਨੋਟੀਫਿਕੇਸ਼ਨ ਇੱਕ ਦੋ ਦਿਨ ਹੋ ਗਿਆ ਇਹਨੂੰ, ਅੱਜ ਹੀ ਲਾਗੂ ਕੀਤਾ ਇਹਨੂੰ।
ਕਦੋਂ ਨੋਟੀਫਿਕੇਸ਼ਨ? ਤੇ ਕੋਈ ਇਹਦੇ ਪ੍ਰਤੀ ਪਹਿਲਾਂ ਕੋਈ ਅਵਗਤ ਕਰਾਇਆ ਗਿਆ ਇਹਨਾਂ ਨੂੰ?
ਇਹਨਾਂ ਨੂੰ ਪਹਿਲਾਂ ਦਾ ਮੈਸੇਜ ਦਿੱਤਾ ਹੋਇਆ, ਹੋ ਸਕਦਾ ਸਾਰਿਆਂ ਤੱਕ ਮੈਸੇਜ ਨਾ ਪਹੁੰਚਿਆ ਹੋਇਆ, ਪਰ ਕੱਲ ਪਰਸੋਂ ਤੋਂ ਆਪਾਂ ਮੈਸੇਜ ਦੇ ਰਹੇ ਹਾਂ, ਕਈਆਂ ਨੂੰ ਪਤਾ ਇਸ ਗੱਲ ਦਾ। ਬਾਕੀ ਸਾਰਿਆਂ ਨਾਕਿਆਂ ਤੇ ਵੀ ਤੇ ਇਸ ਨਾਕੇ ਤੇ ਵੀ, ਮਤਲਬ ਬਾਕੀ ਨਾਕਿਆਂ ਤੇ ਪੈਸੇ ਜਮ੍ਹਾਂ ਹੋ ਰਹੇ ਆ। ਸਿਰਫ ਇਹੀ ਇੱਕ ਨਾਕਾ ਹੈ ਜਿੱਥੇ ਲੋਕ ਪੈਸੇ ਨਹੀਂ ਜਮ੍ਹਾਂ ਕਰਾ ਰਹੇ ਤੇ ਕਹਿ ਰਹੇ ਨੇ ਵੀ ਆਪਾਂ ਨਹੀਂ ਕਰਾਣੇ, ਮਤਲਬ ਜੋ ਵੀ ਹੈ।
ਟਰੈਕਟਰ ਵਾਲਿਆਂ ਦਾ ਕਹਿਣਾ ਕਿ ਪਹਿਲਾਂ ਵੀ ਪੱਕੇ ਬਿੱਲ ਜਿਹੜੇ ਹਿਮਾਚਲ ਵੱਲੋਂ ਲਿਆਏ ਜਾਂਦੇ, ਉਹਨਾਂ ਤੇ ਛੱਡਿਆ ਜਾਂਦਾ ਸੀ, ਪਰ ਹੁਣ ਇਹ ਸਖਤੀ ਕਰ ਰਹੇ।
ਨਹੀਂ ਨਹੀਂ, ਇਹ ਨੋਟੀਫਿਕੇਸ਼ਨ ਇਦਾਂ ਵੀ ਫਾਰਮ ਵੀ ਆਏਗਾ, ਉਹਦੇ ਬਾਅਦ ਇਹਨਾਂ ਨੂੰ ਇਹ ਐਂਟਰੀ ਫੀਸ ਵੀ ਦੇਣੀ ਪਏਗੀ।
ਕਿਵੇਂ ਪਰਚੀ ਕੱਟੀ ਜਾਏਗੀ? ਸੈਂਕੜੇ ਦੇ ਹਿਸਾਬ ਨਾਲ ਕੋਈ ਪਰਚੀ ਹੈ, ਕਿਵੇਂ?
ਨਹੀਂ, ਗੱਡੀ ਦੇ ਹਿਸਾਬ ਨਾਲ ਹੈ, ਪਰ ਗੱਡੀ 1000 ਰੁਪਇਆ ਟਰਾਲੀ।
ਟਰਾਲੀ ਦਾ 1000 ਰੁਪਇਆ, 15
ਗੱਡੀ ਦਾ ਅਗਰ ਕੋਈ
ਟਿੱਪਰ ਦਾ 3000।
ਤੇ ਵੱਡੇ ਟਰਾਲੇ ਦਾ?
ਉਹਦਾ ਹੀ 3000 ਕਹਿ ਰਿਹਾ।
ਟਿੱਪਰ ਦਾ 1500।